ਜੁਗੋ ਜੁਗ ਅਟੱਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀਓ, ਆਓ ਗੁਰੂਆਂ ਦੁਆਰਾ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਹਾ ਤੁਧੁ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉਠ ਜਾਏ। ਗੁਰੂ ਦੀ ਬਾਣੀ ਦੇ ਮਹਾਂਵਾਕਾਂ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਨਾਇਕ ਕਰਨੈਲ ਸਿੰਘ ਜੀ ਪਿਛਲੇ ਦਿਨੀਂ ਸਾਡੇ ਪਰਿਵਾਰ ਨੂੰ ਸਰੀਰਕ ਵਿਛੋੜਾ ਦੇ ਗਏ ਸਨ। ਮੈਂ ਗੱਲ ਕਰਾਂ ਸਾਡੇ ਫੌਜੀ ਸਾਹਿਬ ਜੀ ਦੀ, ਉਹਨਾਂ ਦੀ ਜ਼ਿੰਦਗੀ ਬਾਰੇ। ਉਹਨਾਂ ਨੇ ਆਪਾਂ ਨੂੰ ਸਾਰਿਆਂ ਨੂੰ ਭਲੀ ਪ੍ਰਕਾਰ ਚੰਗੀ ਤਰ੍ਹਾਂ ਪਤਾ ਹੈ। ਪਹਿਲਾਂ ਆਪਣੀ ਜ਼ਿੰਦਗੀ ਦਾ ਮੇਨ ਹਿੱਸਾ ਜੋ ਜਵਾਨੀ ਦੇ ਵਿੱਚ ਹੁੰਦੇ ਹੈ, 20 ਸਾਲ ਆਪਣੇ ਦੇਸ਼ ਦੀ ਸਰਹੱਦਾਂ ਦੇ ਉੱਤੇ ਬੜੇ ਹੀ ਸੁਚੱਜੇ ਢੰਗ ਨਾਲ, ਸੱਚੇ ਅਤੇ ਸੁੱਚੇ ਮਨ ਦੇ ਨਾਲ ਸੇਵਾ ਕੀਤੀ। ਸੇਵਾ ਦੌਰਾਨ ਕਈ ਉੱਚੀਆਂ ਨੀਵੀਆਂ ਮੁਸੀਬਤਾਂ ਝੱਲੀਆਂ, ਲੇਕਿਨ ਪੂਰੇ ਸੁਚੱਜੇ ਢੰਗ ਨਾਲ ਆਪਣੀ ਜੋ ਵਫਾਦਾਰੀ ਸੀ ਦੇਸ਼ ਦੇ ਪ੍ਰਤੀ, ਸਰਹੱਦਾਂ ਦੇ ਉੱਤੇ ਦੇਸ਼ ਦੀ ਰਾਖੀ ਕੀਤੀ, ਆਪਣਾ ਬਣਦਾ ਯੋਗਦਾਨ ਪਾਇਆ। ਉਸ ਤੋਂ ਅੱਗੇ ਰਿਟਾਇਰਮੈਂਟ ਲਾਈਫ ਦੀ ਮੈਂ ਗੱਲ ਕਰਾਂ, ਮੇਰੇ ਨਾਲੋਂ ਜ਼ਿਆਦਾ, ਕਿਉਂਕਿ ਅਸੀਂ ਤਾਂ ਬਾਹਰ ਸਰਵਿਸ ਕਰਦੇ ਸੀ, ਮੇਰੇ ਨਗਰ ਨਿਵਾਸੀਆਂ ਨੂੰ, ਰਿਸ਼ਤੇਦਾਰ, ਸਾਕ ਸੰਬੰਧੀਆਂ ਨੂੰ ਜ਼ਿਆਦਾ ਪਤਾ ਹੈ ਵੀ ਕਰਨੈਲ ਸਿੰਘ ਦੀ ਜੋ ਲਾਈਫ ਸੀਗੀ, ਜੋ ਉਹਨਾਂ ਦਾ ਜੀਵਨ ਸੀਗਾ, ਬੜਾ ਸੁੱਚਾ ਤੇ ਉੱਚਾ ਔਰ ਮਿਹਨਤੀ ਇਨਸਾਨ। ਕਿਸੇ ਵੀ ਇਨਸਾਨ ਦੀ ਕੋਈ ਕਦੇ ਨਿੰਦਿਆ, ਨਾ ਕੋਈ ਚੁਗਲੀ, ਨਾ ਕੋਈ ਫਾਲਤੂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ਾ ਪੱਤਾ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਗ੍ਰਹਿਣ ਨਹੀਂ ਕੀਤਾ। ਬਹੁਤ ਹੀ ਸੁਚੱਜੇ ਢੰਗ ਨਾਲ ਆਪਣੀ ਮਿਹਨਤ ਕਰਕੇ, ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਪਾਲਿਆ, ਪਾਲਣ ਪੋਸ਼ਣ ਕੀਤਾ। ਉਹਨਾਂ ਦੇ ਦੋ ਪੁੱਤਰ, ਦੋ ਧੀਆਂ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਪੂਰੀ ਹੀ ਖਿੜੀ ਹੋਈ ਪਰਿਵਾਰੀ ਹੈ। ਮੈਂ ਪਰਿਵਾਰ ਨੂੰ ਤੇ ਸਮੁੱਚੇ ਸਮਾਜ ਨੂੰ ਇਹੀ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਕਰਨੈਲ ਸਿੰਘ ਵਰਗੇ ਇਨਸਾਨਾਂ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਹੈ। ਔਰ ਆਪਣੀ ਨਵੀਂ ਪੀੜ੍ਹੀ ਨੂੰ ਮੈਂ ਬੇਨਤੀ ਕਰਾਂ, ਆਪਣੇ ਘਰਾਂ ਦੇ ਵਿੱਚ ਜੋ ਆਪਣੇ ਬਜ਼ੁਰਗ ਬੈਠੇ ਨੇ, ਮਾਤਾ ਪਿਤਾ ਨੇ, ਦਾਦਾ ਦਾਦੀ ਨੇ, ਨਾਨਾ ਨਾਨੀ ਨੇ, ਤਾਂ ਭਾਈ ਉਹਨਾਂ ਦੀ ਸਾਰੇ ਜ਼ਰੂਰ ਸੇਵਾ ਕਰਿਆ ਕਰੋ। ਜਿਸ ਤਰ੍ਹਾਂ ਕਰਨੈਲ ਸਿੰਘ ਜੀ ਦੇ ਪਰਿਵਾਰ ਨੇ ਸਤਿਕਾਰਯੋਗ ਨੂੰਹ ਰਾਣੀਆਂ, ਪੋਤਾ ਸਾਹਿਬ, ਉਹਨਾਂ ਦੇ ਬੇਟੇ 2 ਸਾਲ ਤੋਂ ਕਰਨੈਲ ਸਿੰਘ ਨੂੰ ਜੋ ਸਰੀਰਕ ਪ੍ਰੋਬਲਮ ਆਈ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਕਾਫੀ ਬਿਮਾਰ ਰਹੇ ਨੇ, ਪਟਿਆਲਾ ਹਾਰਟ ਦੇ ਵਿੱਚ ਦਾਖਲ ਵੀ ਰਹੇ ਨੇ। ਹੁਣ ਲਾਸਟ ਵਿੱਚ ਵੀ ਇੱਕ ਹਫ਼ਤਾ ਤਕਰੀਬਨ ਪਟਿਆਲਾ ਹਾਰਟ ਦੇ ਵਿੱਚ ਦਾਖਲ ਰਹੇ ਨੇ। ਲੇਕਿਨ ਜੋ ਉਹਨਾਂ ਦੀ ਜ਼ਿੰਦਗੀ ਸੀ, ਜੋ ਪਰਿਵਾਰ ਨੇ, ਬੱਚਿਆਂ ਨੇ, ਉਹਨਾਂ ਦੇ ਵੱਡੇ ਪੋਤਾ ਸਾਹਿਬ ਨੇ, ਨੂੰਹ ਰਾਣੀਆਂ ਨੇ ਸੇਵਾ ਕੀਤੀ ਹੈ। ਅਸੀਂ ਸਾਰੇ ਨਗਰ ਵੱਲੋਂ ਬੱਚਿਆਂ ਨੂੰ ਬਹੁਤ ਅਸ਼ੀਰਵਾਦ, ਧੰਨਵਾਦ ਕਰਦੇ ਹਾਂ। ਮੈਂ ਬਾਕੀ ਸਮੁੱਚੇ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਬੱਚੇ ਬੱਚੀਆਂ ਨੂੰ ਇਹੀ ਬੇਨਤੀ ਕਰਦਾ ਵੀ ਇਸ ਤਰ੍ਹਾਂ ਹੀ ਆਪਣੇ ਮਾਤਾ ਪਿਤਾ ਦੀ ਸਾਰੇ ਸੇਵਾ ਸਤਿਕਾਰ ਕਰਿਆ ਕਰੋ। ਮੈਂ ਅਗਲੀ ਗੱਲ ਕਰਾਂ ਸਾਡੀ ਸੰਸਥਾ ਦੀ, ਸੇਵਾ ਪੰਜਾਬ, State Ex Serviceman Welfare Association ਸੇਵਾ ਪੰਜਾਬ। ਇਸ ਸੰਸਥਾ ਦਾ 8-9 ਜ਼ਿਲ੍ਹਿਆਂ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਨਾਮ ਹੈ। ਇਹਦੇ ਵਿੱਚ ਕਰਨੈਲ ਸਿੰਘ ਦੀ, ਜੋ ਸਾਡੇ ਸਤਿਕਾਰਯੋਗ ਵੀਰ ਦੀ ਜੋ ਸ਼ਮੂਲੀਅਤ ਸੀ, ਤਾਂ ਮੈਂ ਉਸਦੀ ਇੱਥੇ ਤਾਰੀਫ ਹੀ ਨਹੀਂ ਕਰ ਸਕਦਾ। ਜਦੋਂ ਵੀ ਅੱਧੀ ਰਾਤ ਵੀ ਉਹਨਾਂ ਨੂੰ ਮੈਸੇਜ ਦਿੱਤਾ ਹੈ ਵੀ ਆਪਾਂ ਨੇ ਦਿੱਲੀ ਜਾਣਾ ਹੈ ਜਾਂ ਆਪਾਂ ਨੇ ਚੰਡੀਗੜ੍ਹ, ਹੋਰ ਜਗ੍ਹਾ ਤੇ ਜਿੱਥੇ ਵੀ ਆਪਣੀਆਂ ਹੱਕੀ ਮੰਗਾਂ ਵਾਸਤੇ ਅਸੀਂ ਨੇ ਧਰਨੇ ਲਾਏ ਨੇ, ਆਪਣੇ ਹੱਕਾਂ ਵਾਸਤੇ ਸਰਕਾਰਾਂ ਦੇ ਨਾਲ ਆਪਣੇ ਸੰਘਰਸ਼ ਕੀਤਾ ਹੈ। ਕਰਨੈਲ ਸਿੰਘ ਦਾ ਮੈਨੂੰ ਐਂ ਲੱਗਦਾ ਹੈ ਵੀ ਸਾਡੇ ਪੂਰੇ ਬਲਾਕ ਸਮਾਣਾ ਦੇ ਸਾਰੇ ਹੀ ਸਤਿਕਾਰਯੋਗ ਫੌਜੀਆਂ ਤੋਂ ਵੱਧ ਯੋਗਦਾਨ ਸੀ। ਉਹਨਾਂ ਦੀ ਸੋਚ, ਉਹਨਾਂ ਦੀ ਜੋ ਸਮਝਦਾਰੀ ਸੀ, ਮੈਂ ਉਸ ਨੂੰ ਦਿਲੋਂ ਸਲੂਟ ਕਰਦਾ। ਔਰ ਮੈਂ ਸੇਵਾ ਪੰਜਾਬ ਸੰਸਥਾ ਵੱਲੋਂ ਸਾਡੇ ਸਤਿਕਾਰਯੋਗ ਵੀਰ ਜੀ ਨੂੰ, ਸਾਡੇ ਬਹੁਤ ਹੀ ਦਿਲ ਦੀਆਂ ਦੇ ਵਿੱਚ ਵਸੇ ਹੋਏ ਵੀਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਅਤੇ ਮੈਂ ਦੂਰੋਂ ਨੇੜਿਓਂ ਆਏ ਸਾਰੀ ਸੰਗਤ, ਰਿਸ਼ਤੇਦਾਰ, ਸਾਕ ਸੰਬੰਧੀ, ਨਗਰ ਦੇ ਪਤਵੰਤੇ ਸੱਜਣ, ਮੈਂ ਸਾਰਿਆਂ ਦਾ ਇਸ ਸੋਗ ਦੀ ਘੜੀ ਦੇ ਵਿੱਚ ਹਾਜ਼ਰੀਆਂ ਲਗਾਉਣ ਦਾ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅਤੇ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਰੰਗਲੇ ਵੀਰ ਨੂੰ, ਸਾਡੇ ਸਤਿਕਾਰਯੋਗ ਕਰਨੈਲ ਸਿੰਘ ਜੀ ਨੂੰ ਵਾਹਿਗੁਰੂ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਕਰਨੈਲ ਸਿੰਘ ਦੇ ਪਰਿਵਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਹਮੇਸ਼ਾ ਹੀ ਤਰੱਕੀਆਂ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।